ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੋਹੀ ਮਹਲਾ ਪੰਜਵਾ। ਕਵਨ ਕਾਜ ਮਾਇਆ ਵਡਿਆਈ, ਜਾ ਕੋ ਬਿਨਸਤ ਬਾਰ ਨ ਕਾਈ। ਤੇ ਸੁਪਨਾ ਸੋਵਤ ਨਹੀਂ ਜਾਣੈ, ਅਚੇਤ ਵਿਵਸਥਾ ਮਹਿ ਲਪਟਾਨੈ। ਰਹਾਉ। ਮਹਾ ਮੋਹ ਮੋਹਿਓ ਗਵਾਰਾ, ਪੇਖਤ ਪੇਖਤ ਊਠ ਸਿਦਾਰਾ। ਊਚ ਦੇ ਊਚ ਤਾ ਕਾ ਦਰਬਾਰਾ, ਕਹੀ ਜੰਤ ਨੀਹ ਬਿਨਾਹ ਉਪਾਰਾ। ਦੂਸਰ ਹੋਆ ਨਾ ਕੋ ਹੋਈ, ਜਪ ਨਾਨਕ ਪ੍ਰਭ ਏਕੋ ਸੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੋਹੀ ਮਹਲਾ ਪੰਜਵਾ। ਕਵਨ ਕਾਜ ਮਾਇਆ ਵਡਿਆਈ, ਜਾ ਕੋ ਬਿਨਸਤ ਬਾਰ ਨ ਕਾਈ। ਤੇ ਸੁਪਨਾ ਸੋਵਤ ਨਹੀਂ ਜਾਣੈ, ਅਚੇਤ ਵਿਵਸਥਾ ਮਹਿ ਲਪਟਾਨੈ। ਰਹਾਉ। ਮਹਾ ਮੋਹ ਮੋਹਿਓ ਗਵਾਰਾ, ਪੇਖਤ ਪੇਖਤ ਊਠ ਸਿਦਾਰਾ। ਊਚ ਦੇ ਊਚ ਤਾ ਕਾ ਦਰਬਾਰਾ, ਕਹੀ ਜੰਤ ਨੀਹ ਬਿਨਾਹ ਉਪਾਰਾ। ਦੂਸਰ ਹੋਆ ਨਾ ਕੋ ਹੋਈ, ਜਪ ਨਾਨਕ ਪ੍ਰਭ ਏਕੋ ਸੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੋਹੀ ਮਹਲਾ ਪੰਜਵਾ। ਕਵਨ ਕਾਜ ਮਾਇਆ ਵਡਿਆਈ, ਜਾ ਕੋ ਬਿਨਸਤ ਬਾਰ ਨ ਕਾਈ। ਤੇ ਸੁਪਨਾ ਸੋਵਤ ਨਹੀਂ ਜਾਣੈ, ਅਚੇਤ ਵਿਵਸਥਾ ਮਹਿ ਲਪਟਾਨੈ। ਰਹਾਉ। ਮਹਾ ਮੋਹ ਮੋਹਿਓ ਗਵਾਰਾ, ਪੇਖਤ ਪੇਖਤ ਊਠ ਸਿਦਾਰਾ। ਊਚ ਦੇ ਊਚ ਤਾ ਕਾ ਦਰਬਾਰਾ, ਕਹੀ ਜੰਤ ਨੀਹ ਬਿਨਾਹ ਉਪਾਰਾ। ਦੂਸਰ ਹੋਆ ਨਾ ਕੋ ਹੋਈ, ਜਪ ਨਾਨਕ ਪ੍ਰਭ ਏਕੋ ਸੋਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੋਹੀ ਮਹਲਾ ਪੰਜਵਾ। ਕਵਨ ਕਾਜ ਮਾਇਆ ਵਡਿਆਈ, ਜਹਾਂ ਕੋ ਬਿਨਸਤ ਬਾਰ ਨ ਕਾਈ। ਤੇ ਸੁਪਨਾ ਸੋਵਤ ਨਹੀਂ ਜਾਣੈ, ਅਚੇਤ ਵਿਵਸਥਾ ਮਹਿ ਲਪਟਾਨੈ। ਰਹਾਉ। ਮਹਾ ਮੋਹ ਮੋਹਿਓ ਗਵਾਰਾ, ਪੇਖਤ ਪੇਖਤ ਊਠ ਸਿਦਾਰਾ। ਊਚ ਦੇ ਊਚ ਤਾਂ ਕਾ ਦਰਬਾਰਾ, ਕਹੀ ਜੰਤ ਨੀਹ ਬਿਨਾਹ ਉਪਾਰਾ। ਦੂਸਰ ਹੋਆ ਨਾ ਕੋ ਹੋਈ, ਜਪ ਨਾਨਕ ਪ੍ਰਭ ਏਕੋ ਸੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੋਹੀ ਮਹਲਾ ਪੰਜਵਾ। ਕਵਨ ਕਾਜ ਮਾਇਆ ਵਡਿਆਈ, ਜਹਾਂ ਕੋ ਬਿਨਸਤ ਬਾਰ ਨ ਕਾਈ। ਤੇ ਸੁਪਨਾ ਸੋਵਤ ਨਹੀਂ ਜਾਣੈ, ਅਚੇਤ ਵਿਵਸਥਾ ਮਹਿ ਲਪਟਾਨੈ। ਰਹਾਉ। ਮਹਾ ਮੋਹ ਮੋਹਿਓ ਗਵਾਰਾ, ਪੇਖਤ ਪੇਖਤ ਊਠ ਸਿਦਾਰਾ। ਊਚ ਦੇ ਊਚ ਤਾਂ ਕਾ ਦਰਬਾਰਾ, ਕਹੀ ਜੰਤ ਨੀਹ ਬਿਨਾਹ ਉਪਾਰਾ। ਦੂਸਰ ਹੋਆ ਨਾ ਕੋ ਹੋਈ, ਜਪ ਨਾਨਕ ਪ੍ਰਭ ਏਕੋ ਸੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੋਹੀ ਮਹਲਾ ਪੰਜਵਾ। ਕਵਨ ਕਾਜ ਮਾਇਆ ਵਡਿਆਈ, ਜਹਾਂ ਕੋ ਬਿਨਸਤ ਬਾਰ ਨ ਕਾਈ। ਤੇ ਸੁਪਨਾ ਸੋਵਤ ਨਹੀਂ ਜਾਣੈ, ਅਚੇਤ ਵਿਵਸਥਾ ਮਹਿ ਲਪਟਾਨੈ। ਰਹਾਉ। ਮਹਾ ਮੋਹ ਮੋਹਿਓ ਗਵਾਰਾ, ਪੇਖਤ ਪੇਖਤ ਊਠ ਸਿਦਾਰਾ। ਊਚ ਦੇ ਊਚ ਤਾਂ ਕਾ ਦਰਬਾਰਾ, ਕਹੀ ਜੰਤ ਨੀਹ ਬਿਨਾਹ ਉਪਾਰਾ। ਦੂਸਰ ਹੋਆ ਨਾ ਕੋ ਹੋਈ, ਜਪ ਨਾਨਕ ਪ੍ਰਭ ਏਕੋ ਸੋਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੋਹੀ ਮਹਲਾ ਪੰਜਵਾ। ਕਵਨ ਕਾਜ ਮਾਇਆ ਵਡਿਆਈ, ਜਹਾਂ ਕੋ ਬਿਨਸਤ ਬਾਰ ਨ ਕਾਈ। ਤੇ ਸੁਪਨਾ ਸੋਵਤ ਨਹੀਂ ਜਾਣੈ, ਅਚੇਤ ਵਿਵਸਥਾ ਮਹਿ ਲਪਟਾਨੈ। ਰਹਾਉ। ਮਹਾ ਮੋਹ ਮੋਹਿਓ ਗਵਾਰਾ, ਪੇਖਤ ਪੇਖਤ ਊਠ ਸਿਦਾਰਾ। ਊਚ ਦੇ ਊਚ ਤਾ ਕਾ ਦਰਬਾਰਾ, ਕਹੀ ਜੰਤ ਨੀਹ ਬਿਨਾਹ ਉਪਾਰਾ। ਦੂਸਰ ਹੋਆ ਨਾ ਕੋ ਹੋਈ, ਜਪ ਨਾਨਕ ਪ੍ਰਭ ਏਕੋ ਸੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੋਹੀ ਮਹਲਾ ਪੰਜਵਾ। ਕਵਨ ਕਾਜ ਮਾਇਆ ਵਡਿਆਈ, ਜਹਾਂ ਕੋ ਬਿਨਸਤ ਬਾਰ ਨ ਕਾਈ। ਤੇ ਸੁਪਨਾ ਸੋਵਤ ਨਹੀਂ ਜਾਣੈ, ਅਚੇਤ ਵਿਵਸਥਾ ਮਹਿ ਲਪਟਾਨੈ। ਰਹਾਉ। ਮਹਾ ਮੋਹ ਮੋਹਿਓ ਗਵਾਰਾ, ਪੇਖਤ ਪੇਖਤ ਊਠ ਸਿਦਾਰਾ। ਊਚ ਦੇ ਊਚ ਤਾ ਕਾ ਦਰਬਾਰਾ, ਕਹੀ ਜੰਤ ਨੀਹ ਬਿਨਾਹ ਉਪਾਰਾ। ਦੂਸਰ ਹੋਆ ਨਾ ਕੋ ਹੋਈ, ਜਪ ਨਾਨਕ ਪ੍ਰਭ ਏਕੋ ਸੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੋਹੀ ਮਹਲਾ ਪੰਜਵਾ। ਕਵਨ ਕਾਜ ਮਾਇਆ ਵਡਿਆਈ, ਜਹਾਂ ਕੋ ਬਿਨਸਤ ਬਾਰ ਨ ਕਾਈ। ਤੇ ਸੁਪਨਾ ਸੋਵਤ ਨਹੀਂ ਜਾਣੈ, ਅਚੇਤ ਵਿਵਸਥਾ ਮਹਿ ਲਪਟਾਨੈ। ਰਹਾਉ। ਮਹਾ ਮੋਹ ਮੋਹਿਓ ਗਵਾਰਾ, ਪੇਖਤ ਪੇਖਤ ਊਠ ਸਿਦਾਰਾ। ਊਚ ਦੇ ਊਚ ਤਾ ਕਾ ਦਰਬਾਰਾ, ਕਹੀ ਜੰਤ ਨੀਹ ਬਿਨਾਹ ਉਪਾਰਾ। ਦੂਸਰ ਹੋਆ ਨਾ ਕੋ ਹੋਈ, ਜਪ ਨਾਨਕ ਪ੍ਰਭ ਏਕੋ ਸੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।